ਪਹਿਲੀ ਜੂਨ ਨੂੰ ਲੋਕ ਸਭਾ ਹਲਕਾ ਜਲੰਧਰ ਦੀਆਂ ਚੋਣਾਂ ਦੇ ਮੱਦੇਨਜ਼ਰ ਚੋਣ ਦੰਗਲ ਵਿੱਚ ਹਰ ਪਾਰਟੀ ਦੇ ਉਮੀਦਵਾਰ ਵੱਲੋਂ ਚੋਣ ਮੀਟਿੰਗਾਂ ਤੇਜ਼ੀ ਤੇ ਲਿਆਉਣ ਦੀ ਪੂਰੀ ਜ਼ੋਰ ਲਗਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਲੋਕ ਸਭਾ ਹਲਕਾ ਜਲੰਧਰ ਤੋਂ ਬੀਜੇਪੀ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਵੱਲੋਂ ਲੋਹੀਆਂ ਖਾਸ ਵਿਖੇ ਬੀਜੇਪੀ ਦੇ ਆਗੂ ਸ਼ੰਮੀ ਖੈੜਾ ਦੇ ਸਹਿਯੋਗ ਨਾਲ ਉਹਨਾਂ ਦੇ ਗ੍ਰਹਿ ਵਿਖੇ ਚੋਣ ਮੀਟਿੰਗ ਕੀਤੀ ਗਈ, ਜਿਸ ਵਿੱਚ ਵੱਖ-ਵੱਖ ਸਿਆਸੀ ਆਗੂਆਂ ਨੇ ਵਿਰੋਧੀ ਪਾਰਟੀਆਂ ਉੱਪਰ ਤੰਜ ਕੱਸਦੇ ਹੋਏ ਬੀਜੇਪੀ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਨੂੰ ਵੋਟ ਪਾਉਣ ਅਤੇ ਪਵਾਉਣ ਲਈ ਪ੍ਰੇਰਿਤ ਕੀਤਾ ਗਿਆ ਹੈ ਅਤੇ ਸੁਸ਼ੀਲ ਕੁਮਾਰ ਰਿੰਕੂ ਵੱਲੋਂ ਇਲਾਕਾ ਨਿਵਾਸੀਆਂ ਨਾਲ ਵਾਅਦਾ ਕੀਤਾ ਗਿਆ ਹੈ ਕਿ ਲੋਹੀਆਂ ਖਾਸ ਦੇ ਵਿਕਾਸ ਦੇ ਕੰਮਾਂ ਦੀ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ। ਇਸ ਮੌਕੇ ਨਰਿੰਦਰਪਾਲ ਸਿੰਘ ਜੰਗੀ, ਡਾਕਟਰ ਅਮਰਜੀਤ ਸਿੰਘ ਥਿੰਦ, ਜਸਵੀਰ ਸਿੰਘ ਛਾਬੜਾ, ਛੰਮੀ ਖੈੜਾ, ਸੁੱਚਾ ਸਿੰਘ ਜੋਨ ਹੋਰ ਵੀ ਆਦਿ ਹਾਜ਼ਰ ਰਹੇ।
ਲੋਹੀਆਂ ਸ਼ਾਹਕੋਟ ਹਲਕਾ ਦਾ ਜਿਹੜਾ ਲੋਹੀਆਂ ਬੈਲਟ ਹੈ, ਅੱਜ ਮੈਂ ਇੱਥੇ ਖੜਾ ਹੜ੍ਹਾਂ ਦੀ ਮਾਰ ਦੇ ਵਿੱਚ ਹੈ।
ਪਿੱਛੇ ਹੋ ਜਾਓ,
ਇੱਥੇ
ਪਿੱਛੇ ਹੋ ਜਾਓ।
ਸੰਤ ਬਲਬੀਰ ਸਿੰਘ ਸੀਚੇਵਾਲ ਸਾਹਿਬ ਪ੍ਰਾਈਵੇਟ ਤੌਰ ਤੇ, ਆਪਣੇ ਤੌਰ ਦੇ ਉੱਤੇ ਉਹਨਾਂ ਨੇ ਬੜੀਆਂ ਸੇਵਾਵਾਂ ਨਿਭਾਈਆਂ। ਦਰਿਆ ਦੇ ਵਿੱਚੋਂ ਮਿੱਟੀ ਕੱਢਣ ਦੇ ਲਈ, ਦਰਿਆ ਡੀਸਿਲਟ ਕਰਨ ਦੇ ਲਈ ਜਿਹੜਾ ਟੈਂਡਰ ਹੋਇਆ ਸੀ, ਕੰਮ ਤਾਂ ਚੱਲਿਆ ਥੋੜ੍ਹੇ ਦਿਨ, ਪਰ ਉਹ ਕੰਮ ਹੈ ਜਿਹੜਾ ਅੱਜ ਪਿਛਲੇ ਤਕਰੀਬਨ ਤਿੰਨ ਮਹੀਨੇ ਤੋਂ ਬੰਦ ਪਿਆ। ਲੋਕਾਂ ਦੇ ਵਿੱਚ, ਲੋਹੀਆਂ ਵਾਲਿਆਂ 'ਚ ਬੜਾ ਰੋਸ ਹੈ ਕਿ ਦਰਿਆ ਜਿਹੜਾ ਨੀਵਾਂ ਹੋਣਾ ਚਾਹੀਦਾ। ਉਹਦਾ ਕਾਰਨ ਇਹ ਹੈ ਕਿ ਅਗਰ ਦੁਬਾਰਾ ਕਿਤੇ ਡੈਮਾਂ ਦੇ ਵਿੱਚੋਂ ਪਾਣੀ ਛੱਡਣਾ ਪੈਂਦਾ, ਅਗਰ ਦਰਿਆ ਦੀ ਕਪੈਸਿਟੀ ਜ਼ਿਆਦਾ ਹੋਏਗੀ ਤਾਂ ਪਾਣੀ ਹੈ ਜਿਹੜਾ ਅੱਗੇ ਨਿਕਲ ਜਾਏਗਾ। ਅਦਰਵਾਈਜ਼ ਹਰ ਸਾਲ ਗਿੱਦੜ ਪਿੰਡੀ ਦਾ ਜਿਹੜਾ ਰੇਲਵੇ ਪੁਲ ਹੈ, ਉੱਥੇ ਜਾ ਕੇ ਜਦੋਂ ਬੂਟੀ ਫਸਦੀ ਹੈ, ਪਾਣੀ ਦੀ ਡਾਫ ਲੱਗਦੀ ਹੈ, ਜਿਹਦੇ ਕਰਕੇ ਪਿੱਛੋਂ ਬੰਨ੍ਹ ਟੁੱਟਦੇ ਆ।
ਸਰ, ਮੁੱਖ ਕਾਰਨ ਕੀ ਆ?
ਇਹਦਾ ਕੰਮ ਹੋਣਾ ਬੜਾ ਜ਼ਰੂਰੀ ਹੈ। ਔਰ ਜਿਹੜੀਆਂ ਅਨਾਉਂਸਮੈਂਟਾਂ ਇੱਥੇ ਮੁੱਖ ਮੰਤਰੀ ਸਾਹਿਬ ਕਰਕੇ ਗਏ ਸੀਗੇ, ਸਾਰੀਆਂ ਅਨਾਉਂਸਮੈਂਟਾਂ ਜਿਹੜੀਆਂ ਝੂਠੀਆਂ ਦੀਆਂ ਝੂਠੀਆਂ ਖੜੀਆਂ। ਦੁਬਾਰਾ ਫੇਰ ਗਰਮੀ ਆ ਗਈ ਹੈ, ਹੋਰ ਮਹੀਨੇ ਡੇਢ ਮਹੀਨੇ ਨੂੰ ਬਰਸਾਤ ਸ਼ੁਰੂ ਹੋ ਜਾਣੀ ਹੈ। ਸਰਕਾਰ ਇੱਥੇ ਆ ਕੇ ਦੱਸੇ ਉਹਨਾਂ ਨੇ ਕਿਹੜੇ ਕੰਮ ਕੀਤੇ ਆ। ਜਿਹੜੇ ਛੇ ਸਟੱਡ ਲੱਗੇ ਸੀਗੇ, ਅੰਦਰ ਨੋਚਾਂ ਲੱਗੀਆਂ ਸੀ, ਅੱਜ ਉਹ ਨੋਚਾਂ ਜਿਹੜੀਆਂ ਬਾੜ੍ਹ ਦੇ ਕਾਰਨ, ਜਿਹੜੀਆਂ ਹੜ੍ਹਾਂ ਦੇ ਕਾਰਨ ਟੁੱਟੀਆਂ ਸੀ, ਕੀ ਉਹ ਨੋਚਾਂ ਬਣੀਆਂ? ਕੀ ਲੋਕਾਂ ਦੇ ਬਾਰ-ਬਾਰ ਕਹਿਣ ਦੇ ਉੱਤੇ ਵੀ ਬੰਨ੍ਹ ਪੱਕਾ ਹੋਇਆ? ਸਾਥੀਓ, ਇਹ ਬੜਾ ਵੱਡਾ ਕਾਰਨ ਸੀ। ਜਦੋਂ ਸਰਕਾਰ ਨੇ ਕੰਮ ਹੀ ਨਹੀਂ ਕਰਨਾ, ਮੈਂ ਅ, ਭਾਜੀ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਦੋਂ ਸਰਕਾਰ ਕੰਮ ਹੀ ਨਹੀਂ ਕਰਦੀ ਤਾਂ ਫਿਰ ਉਸ ਸਰਕਾਰ ਦੇ ਵਿੱਚ ਰਹਿਣ ਦਾ ਕੋਈ ਫਾਇਦਾ ਨਹੀਂ।
ਸਰ, ਜਦੋਂ।